ਮੈਂ ਵੀ ਪੂਰਾ ਵਧੀਆ ਹਾਂ।
ਹਾਂਜੀ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਵੀ ਪੂਰਾ ਵਧੀਆ।
ਆਪਾਂ ਵੀ ਵਧੀਆ।
ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਆਨੰਦਪੁਰ ਹੋਲੇ ਮਹੱਲੇ ਤੇ।
ਆ ਹੋਲੇ ਮਹੱਲੇ ਦੇ ਸਾਰਿਆਂ ਨੂੰ ਜਿਵੇਂ ਪਤਾ ਹੀ ਆ, ਹੋਲਾ ਮਹੱਲਾ ਆ ਗਿਆ ਨੇੜੇ ਤੇ
ਟਰੈਕਟਰ ਚੈੱਕ ਕਰੋ ਤੁਸੀਂ, ਪੂਰੇ ਘੈਂਟ ਘੈਂਟ ਲੋਕਾਂ ਨੇ ਤਿਆਰ ਕੀਤੇ ਹੋਇਆ।
ਟਰੈਕਟਰ ਆਪਣਾ ਵੀ ਆ, ਅੱਗ ਕੱਢੀ ਹੋਈ ਆ, ਆਪਣੇ ਵਾਲਾ ਵੀ ਪੂਰਾ ਸਿਰਾ ਹੀ ਟਰੈਕਟਰ।
ਆਹ ਹਾਲੈਂਡ ਖੜਾ ਜੀ।
ਤੇ ਅਸੀਂ ਤਿੰਨੇ
ਤੁਹਾਨੂੰ ਆਪਣੇ ਟਰੈਕਟਰ ਕੋਲ ਲੈ ਕੇ ਚੱਲਦੇ ਆਂ,
ਅਸੀਂ ਤਿੰਨੇ ਚੱਲੇ ਹੀ ਹੁਣ ਟਰੈਕਟਰ ਕੋਲੇ ਤੇ ਟਰੈਕਟਰ ਤੇ ਮਾਰਦੇ ਆ ਕੱਪੜਾ ਕੱਪੜਾ ਲਸ਼ਕਾਉਣੇ ਆ ਉਹਨੂੰ।
ਟਰੈਕਟਰ ਕੋਲੇ ਜਾ ਕੇ ਮਿਲਦੇ ਆਂ ਜੀ, ਲਸਕਾਉਂਦੇ ਆਂ ਤੇ ਕਰਦੇ ਆਂ ਕੰਮ, ਤੁਹਾਨੂੰ ਜਾ ਕੇ ਉੱਥੇ ਮਿਲਦੇ ਆਂ।
ਤੇ ਤੇ ਰਾਹ 'ਚ ਇੱਕ ਤੁਹਾਨੂੰ ਦੱਸ ਦਿਆਂ, ਲਾਇਸੈਂਸਰ ਵੀ ਟੁੱਟ ਗਿਆ ਸੀ ਸਾਡੇ ਟਰੈਕਟਰ ਦਾ ਜੀ,
ਸਾਡੇ ਸਾਡੇ ਟਰੈਕਟਰ ਦਾ ਰਾਹ ਚ ਆਉਂਦਾ ਦਾ ਸਾਂਸਰ ਵੀ ਟੁੱਟ ਗਿਆ।
ਤੇ ਉਹ ਵੀ ਆਪਾਂ ਵੈਲਡਿੰਗ ਕਰਾ ਕੇ ਲਿਆਉਣਾ ਤੇ ਚੱਲਾਂਗੇ, ਕੱਪੜਾ ਕੁੱਪੜਾ ਮਾਰ ਕੇ ਚੱਲਾਂਗੇ।
ਹੁਣ ਆਪਾਂ ਹੁਣ ਆਪਾਂ ਪਹਿਲਾਂ ਨਹਾ ਧੋ ਕੇ ਕੱਪੜੇ ਪਾ ਕੇ ਫਿਰ ਟਰੈਕਟਰ ਤੇ ਕੱਪੜਾ ਮਾਰਦੇ ਆਂ। ਇਹ ਤੋਂ ਬਾਅਦ ਆਪਾਂ ਟਰੈਕਟਰ ਟਰਾਲੀ ਉੱਥੇ ਖੜਾ ਕੇ ਟਰੈਕਟਰ ਕੱਲਾ ਲੈ ਕੇ ਚੱਲਦੇ ਆਂ ਤੇ ਸਲਾਂਸਰ ਵੈਲਡਿੰਗ ਕਰਾ ਕੇ ਲਿਆਉਣੀ ਆ। ਤੇ ਇੱਕ ਆਪਣੀਆਂ ਥੋੜ੍ਹੀਆਂ ਜਿਹੀਆਂ ਲਾਈਟਾਂ 'ਚ ਪ੍ਰੋਬਲਮ ਆਉਣ ਲੱਗ ਗਈ, ਉਹ ਲੋਟ ਕਰਾ ਕੇ ਲਿਆਉਣੀਆਂ ਨੇ।
ਤੇ ਉਹ ਵੀ ਕਰਨੀ ਆ ਸੈੱਟ। ਹਾਂ ਚਲੋ ਜੀ, ਟਰੈਕਟਰ ਕੋਲੇ ਚੱਲਦੇ ਆ।
ਚਲੋ ਆਪਣੇ ਟਰੈਕਟਰ ਕੋਲ ਲੈ ਕੇ ਚੱਲਦੇ ਆਂ। ਲਓ ਜੀ, ਆਪਾਂ ਪਹੁੰਚ ਗਏ ਆਪਦੇ ਟਰੈਕਟਰ ਦੇ ਕੋਲ।
ਪਹੁੰਚ ਗਏ ਜੀ। ਆਓ ਕਰਕੇ ਜ਼ੂਮ ਦਿਖਾ ਦੇ।
ਕਰੋ ਚੈੱਕ ਜੀ।
ਆਓ ਐਂਡ
ਹਜੇ ਆਪਾਂ ਕੱਪੜਾ ਕੁੱਪੜਾ ਮਾਰਨਾ ਵਾ ਇਹਦੇ ਤੇ।
ਐਂਡਲੈਸ ਹੋ ਗਿਆ, ਐਂਡਲੈਸ। ਹੋਲਾ ਮਹੱਲਾ ਦੋ ਹਜ਼ਾਰ ਚੌਵੀ ਪੱਚੀ।
ਪੂਰੇ ਟਾਈਮ ਤੇ ਟਰੈਕਟਰ ਤਿਆਰ ਕਰਕੇ ਲਿਆਂਦਾ ਜੀ। ਕੰਮ ਹੀ ਬਹੁਤ ਸੀਗੇ, ਟਾਈਮ ਹੀ ਨਹੀਂ ਸੀ ਲੱਗਦਾ।
ਆ ਲਾਇਸੈਂਸਰ ਦਿਖਾ, ਲਾਇਸੈਂਸਰ।
ਕੱਲ ਫਿਰ ਆਪਾਂ ਤਿਆਰ ਕੀਤਾ, ਤੁਹਾਨੂੰ ਸਲਾਂਸਰ ਦਿਖਾਉਣੇ ਆ।
ਆ ਟਾਇਰ ਵੀ ਨਵੇਂ ਪਵਾ ਦੇ,
ਕੱਲ ਹੀ ਟਾਇਰ ਨਵੇਂ ਪਵਾ ਕੇ ਲਿਆਏ ਆ ਜੀ।
ਹਜ਼ਾਰ ਸੋਲਾਂ ਪਵਾ ਦੇ ਜੀ ਟਾਇਰ।
ਆ ਸਲਾਂਸਰ ਵੀ ਕੱਲ ਨਵਾਂ ਲਿਆਂਦਾ ਜੀ, ਕੱਲ ਹੀ
ਦੋ ਗੱਡੀਆਂ। ਸਲਾਂਸਰ ਦੇਖੋ ਤੁਸੀਂ, ਐਨ ਖਲਾਰਤਾ ਝੋਟੇ ਨੇ, ਖਲਾਰਤਾ।
ਕੱਲ ਹੀ ਨਵਾਂ ਲਿਆਂਦਾ ਸੀਗਾ, ਰਾਹ 'ਚ ਹੀ ਆਉਂਦਿਆਂ ਦਾ ਡਿੱਗ ਪਿਆ।
ਟਰਾਲੀ ਅਸੀਂ ਕਰੀ ਆ ਡਬਲ ਸੱਤੀ। ਸਟੀਅਰਿੰਗ ਦੇਖੋ, ਡਾਊਨ ਸੀਲਿੰਗ ਕਰੀ ਆ ਜੀ ਆਪ ਜੀ,
ਆਪਾਂ ਸਟੀਅਰਿੰਗ ਵੀ ਉਹ ਕਰਤਾ। ਲਓ ਜੀ, ਆਹ ਆਪਾਂ ਸਟੀਅਰਿੰਗ ਨਵਾਂ ਪਵਾਇਆ ਕੱਲ।
ਦੇਖੋ, ਤੇ ਡਾਊਨ ਸੀਲਿੰਗ ਆਪ ਕਰੀ ਆ
ਆਹ ਆਪਾਂ ਡਾਊਨ ਸੀਲਿੰਗ ਆਪ ਹੀ ਕਰੀ ਆ ਜੀ ਘਰੇ। ਕੋਈ ਨਾ, ਅਗਲੀ ਵਾਰ ਤੋਂ ਇਹ ਤੋਂ ਵਧੀਆ ਕਰਕੇ ਲਿਆਵਾਂਗੇ।
ਇਹਦਾ। ਇਹ ਟਰਾਇਲ ਸੀ ਜੀ।
ਇਹ ਤਾਂ ਹਲੇ ਆਪਾਂ ਟਰਾਇਲ ਦਿੱਤੀ। ਇੱਥੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਫੋਟੋ ਲਵਾਈ ਆ।
ਗਾਂ ਨੂੰ ਡੈਕ ਵੀ ਦੇਖੀ ਤੁਸੀਂ, ਸਿਰਾ ਕਰ ਦੇਣਾ ਗੱਲਬਾਤ। ਸਾਂਸਰ ਲਵਾ ਕੇ ਲਿਆਉਣਾ। ਟਰਾਲੀ ਕਿੱਦਾਂ ਸਾਰੇ ਡਬਲ ਸੱਤੀ ਕਰੀ ਆ ਜੀ ਟਰਾਲੀ ਅਸੀਂ।
ਟਰਾਲੀ ਵੀ ਜੀ ਆਪਾਂ ਡਬਲ ਛੱਤੀ ਕਰੀ ਆ।
ਨਜ਼ਾਰਾ ਆਉਂਦਾ ਟਰਾਲੀ ਦੇ ਪੂਰਾ।
ਤੇ ਆਹ ਬੰਦਾ ਸਾਡਾ, ਇਹਨੂੰ ਬਾਹਲਾ ਚਾਅ ਵਾ ਜੀ ਅਨੰਦਪੁਰ ਆਉਣ ਦਾ, ਇਹਦਾ ਸੌਂਦਾ ਨਹੀਂ ਸੀਗਾ।
ਹੋਰ ਕੀ ਬੰਦੇ
ਟਰਾਲੀ ਵੀ ਆਪਾਂ ਡਬਲ ਛੱਤੀ ਕਰ ਲਿਆਂਦੀ ਸੀ।
ਚਾਅ ਪੂਰਾ ਸਾਰਿਆਂ ਨੂੰ ਹੀ ਹੁੰਦਾ ਚਾਅ ਯਾਰ, ਕਿਉਂ ਨਹੀਂ ਹੁੰਦਾ। ਟਰਾਲੀ ਦੇ
ਪੇਟੀ ਚੈੱਕ ਕਰੋ ਜੀ ਆਪਣੀ ਮਾੜੀ ਜੀ।
ਧਾਲੀਵਾਲ ਤੇ ਟਰਾਲੀ ਜੇ ਦੇਖ, ਆਹ ਦੇਖੋ ਇਨਵਰਟਰ ਤਰਿਆ ਸਾਡਾ, ਐਡਾ ਬੈਟਰਾ ਤਰਿਆ, ਨਾਲ ਹੀ ਸੋਲਰ ਸਿਸਟਮ ਵੀ ਲਿਆਂਦਾ,
ਇਨਵਰਟਰ ਹੀ ਧਰ ਲਿਆਂਦਾ ਜੀ ਫੋਨ ਫਾਨ ਚਾਰਜ ਲਾਉਣ ਨੂੰ। ਸੋਲਰ ਸਿਸਟਮ ਵੀ ਲਿਆਂਦਾ ਹੋਇਆ। ਆਹ ਆਪਾਂ ਇੱਕ ਨਵਾਂ ਸਲੈਂਸਰ ਲਿਆਂਦਾ ਵਾ, ਆਪਣੇ ਵਾਲਾ ਹੋ ਪਿਆ, ਆਪਣੇ ਵਾਲਾ ਤਾਂ ਉਹਦੇ ਵਿੱਚ ਆ ਹਨਾ।
ਉਹਦੇ ਵਿੱਚ ਪਿਆ ਜਿਹੜਾ ਖਿਲਾਰਿਆ।
ਆਹ ਜਿਹੜਾ ਨਵਾਂ ਲਿਆਂਦਾ ਉਹ ਆ।
ਹਾਂ, ਸੋਲਰ ਸਿਸਟਮ ਲਾਤਾ ਜੀ, ਸੋਲਰ ਸਿਸਟਮ ਲਾਤਾ ਜੀ।
ਸੋਲਰ ਸਿਸਟਮ ਵੀ ਲਾਤਾ ਜੀ। ਲਓ ਬਈ, ਕੰਮ ਕਿਹੜਾ ਕਰੀ ਆ।
ਉਹ ਵੀ ਪੈਣੇ
ਬੂਟਾਂ ਨੂੰ ਆਪਾਂ ਜੀ ਕਰੇਟ ਲਾ ਲਈ ਸੀਗੀ ਤੇ ਨਾ ਟਰਾਲੀ ਥੱਲੇ ਲਾਈਟਾਂ ਲਾਈਆਂ ਨੇ। ਅਗਲੀ ਵਾਰੀ ਆਪਾਂ ਵੱਡੀ ਟਰਾਲੀ ਲੈ ਕੇ ਆਵਾਂਗੇ।
ਇਸ ਵਾਰ ਤਾਂ ਆਪਣਾ ਟਾਈਮ ਨਹੀਂ ਸੀ ਲੱਗਿਆ, ਤਾਂ ਕਰਕੇ ਫਿਰ ਪੂਰੇ ਟਾਈਮ ਤੇ ਟਰਾਲੀ ਤਿਆਰ ਕੀਤੀ ਹੈ ਜੀ। ਅਰਸ਼ ਹੁਣੀ ਚਲੇ ਗਏ ਟਾਇਰ ਲੈਣ ਤੇ ਮੈਂ ਫਿਰ ਸਾਰੀ ਸਪਰੇਅ ਕਰਨੀ ਆ ਛਤਰੀ ਦੇ ਉੱਤੇ। ਚਿੱਟੀ ਆ ਇਹ, ਆਪਾਂ ਨਾਲ ਲੈ ਕੇ ਆਏ ਆ। ਉਹ ਦੋ ਲਾਈਟਾਂ ਲਾਈਆਂ ਸੀਗੀਆਂ ਜੀ ਆਪਾਂ, ਉਹ ਵੀ ਉਹ ਹੋ ਗਈਆਂ ਤੇ ਵਿੰਗੀਆਂ ਹੋ ਗਈਆਂ ਕੱਲ। ਝੋਟਾ ਖਲਾਰਦਾ ਹੀ ਆ ਸਾਰਾ ਕੁਛ। ਆ ਜਿਹੜੀਆਂ ਆਪਾਂ ਨਿਓਨਾ ਲਾ ਕੇ ਲਿਆਏ ਸੀ ਜੀ, ਇਹ ਵੀ ਨਿਕਲਣ ਦੀ ਆ। ਇਹਦੇ ਤੇ ਵੀ ਆਪਾਂ ਅੱਜ ਫੈਵੀਕਵਿਕ ਲਾਉਣੀ ਆ, ਇਹ ਵੀ ਲੋਟ ਕਰੀਏ। ਇੱਕ ਆਪਣੀ ਉਹ ਪੀ ਸੀ ਆਰ ਖੜ ਗਈ ਕੱਲ, ਹੁਣ ਆਪਾਂ ਸਾਰੀ ਛਤਰੀ ਪੱਟਾਂਗੇ। ਆਹ ਪੀ ਸੀ ਆਰ ਲਾਈ ਹੋਈ ਸੀ ਇੱਥੇ, ਇਹ ਵੀ ਆਪਣੀ ਖੜ ਗਈ। ਹੁਣ ਆਪਾਂ ਸਾਰੀ ਛਤਰੀ ਪੱਟਾਂਗੇ ਤੇ ਫੇਰ ਤਿਆਰ ਕਰਾਂਗੇ। ਆਹ ਚੈੱਕ ਕਰੋ, ਮੁੰਡਿਆਂ ਨੇ ਕਹਿੰਦੇ ਹਲਵਾਰਾ ਫੀਲਡ ਕਲੱਬ ਲਿਖਾ ਲਿਆ। ਅਰਸ਼ ਓਏ, ਲਓ ਜੀ ਬੰਦੇ ਸਾਡੇ ਹੋਰ ਵੀ ਪਹੁੰਚ ਚੁੱਕੇ ਨੇ ਤੇ ਆਹ ਮੁੰਡਾ ਤਾਂ ਛੇਤੀ ਕੰਮ ਨੂੰ ਚੰਬੜ ਗਿਆ। ਲਾ ਦੇ ਲਾ ਦੇ ਮਿੰਟ ਮਾਰ ਕੇ ਰਾ।
ਆਤੀ ਆ ਗਈ।
ਬੰਦਿਆਂ ਨੂੰ ਮੈਂ ਭੇਜਦਾ, ਮਗਰ ਬਹਿ ਗਏ ਜੀ। ਇੱਕ ਤਾਂ ਸਾਡੇ ਬੰਦੇ ਜਿੱਲੇ ਬਹੁਤ ਨੇ, ਇੱਥੇ ਪੈ ਗਏ ਬਾਈ, ਕੰਮ ਕਰਾਓ। ਆਜੋ ਆਜੋ ਆਜੋ, ਉਤਰੋ ਥੱਲੇ।
ਕਰਾ ਦਿੰਦੇ ਆ ਬਾਈ, ਕੋਈ ਨਹੀਂ।
ਆਹ ਸਾਡਾ ਨਵਾਂ ਬੰਦਾ ਇੱਕ ਹੋਰ ਆ ਗਿਆ। ਇੱਕ ਪੱਗ ਵਾਲਾ ਆਪਣਾ ਬੰਦਾ ਕਿੱਥੇ ਕਰਨ?
ਪੱਟੀ ਬਾਈ
ਆਜੋ ਆਜੋ, ਮਿੰਟ ਮਾਰੋ ਕਰਾਂ ਥੱਲੇ। ਆਪਾਂ ਫਿਰ ਲਾਈਟਾਂ ਲੂਟਾਂ ਕੱਸ ਕੇ ਜੀ ਕਰਦੇ ਆ ਕੰਮ ਕਿਹੜਾ। ਇਹ ਮਿੱਤਰੋ ਕਹਿੰਦੇ ਮੁੰਡਿਆਂ ਨੇ ਸਪਰੇਅ ਮਾਰਤੀ, ਹਟਦੇ ਨਹੀਂ ਹੈਗੇ। ਆ ਬੰਦਾ ਲੱਗਿਆ ਹੋਇਆ ਸਾਫ਼ ਕਰਨ।
ਇਹਦੇ ਲਾਉਣੇ ਆ ਹੈਗਾ।
ਤੈਨੂੰ ਵੀਰੇ ਲਾਈਟਾਂ ਖੋਲਣ ਨੂੰ ਕਿਹਾ ਸੀ, ਲਾਈਟਾਂ ਖੋਲਣ ਨੂੰ ਕਿਹਾ ਸੀ ਬਾਈ।
ਓਏ ਆ ਐਲ ਕੇ ਲੱਭੇ ਨੇ ਬਾਈ ਯਾਰ।
ਐਲ ਕੀ ਇੱਥੇ ਹੀ ਪਈ ਹੋਊ। ਗੇੜਾ ਗੂੜਾ ਕੱਢਦੇ ਆ ਆਪਾਂ ਵੀ ਟਰੈਕਟਰ ਲਾ ਕੇ। ਇੱਕ ਤਾਂ ਸਲਾਂਸਰ ਵੈਲਡ ਕਰਾ ਕੇ ਲਿਆਉਣਾ ਵਾ ਤੇ ਇੱਕ ਆਪਣੀਆਂ ਨਾ ਉੱਤੇ ਵਾਲੀਆਂ ਜਿਹੜੀਆਂ ਲਾਈਟਾਂ ਸੀਗੀਆਂ, ਆਹ ਦੇ ਤੁਹਾਨੂੰ ਦਿਖਾਉਣਾ, ਰਾਤ ਹੀ ਆਪਾਂ ਨਵੀਆਂ ਲਈਆਂ ਸੀ, ਇਹ ਵੀ ਖੜ ਗਈਆਂ। ਇਹ ਹੁਣ ਆਪਾਂ ਪੱਤੀ ਬਣਵਾ ਕੇ ਵੈਲਡ ਕਰਾ ਕੇ ਲਵਾਵਾਂਗੇ ਤੇ ਆਹ ਉੱਲੂ ਵਾਲੀਆਂ ਆਪਾਂ ਟਰਾਲੀ ਤੇ ਲਵਾਉਣੀਆਂ ਨੇ। ਇਧਰੋਂ ਖੜ ਗਈ ਤੇ ਮੁੰਡਾ ਕਹਿੰਦੇ ਸਪਰੇਅ ਮਾਰਨ ਲੱਗਿਆ ਹੋਇਆ ਵਾ। ਆਹ ਆਪਣਾ ਸੋਲਰ ਸਿਸਟਮ ਪਿਆ ਵਾ ਚਾਰਜ ਕਰਨ ਨੂੰ, ਪੂਰਾ ਵਧੀਆ ਚੱਲਦਾ। ਕਹਿੰਦੇ ਗੋਰਾ ਵੀ ਆ ਗਿਆ, ਇਹ ਕਹਿੰਦੇ ਬਲੌਗ ਦੇ ਵਿੱਚ ਆ ਗਿਆ ਗੋਰਾ। ਹੋਰ ਬਾਈ ਜੀ
ਸੈੱਟ ਆ ਸਾਰਾ ਕੁਛ ਹੋ ਗਿਆ, ਕਿੰਨੇ ਥਾਂ
ਹੋ ਗਿਆ ਜੀ? ਹਾਂ, ਹੁਣ ਪਰਨੇ ਬੰਨ ਲਓ, ਨਹਾਵਾਂਗੇ ਆ ਕੇ, ਪਹਿਲਾਂ ਵੈਲਡ ਕਰਾ ਲਿਆਈਏ। ਆ ਵੇਟ ਜੀ ਹੁਣ ਆਪਾਂ ਤੋਂ ਖੁੱਲਣੇ ਨਹੀਂ ਹੈਗੇ, ਨਹੀਂ ਤਾਂ ਇਹਨਾਂ ਤੇ ਵੀ ਆਪਾਂ ਸਪਰੇਅ ਮਾਰ ਦੇਣੀ ਸੀਗੀ ਪੀਲੀ। ਪਹਿਲਾਂ ਆਪਣੇ ਨਾ ਮੂਹਰਲੇ ਟਾਇਰ ਚੌੜੇ ਪਾਏ ਹੋਏ ਸੀ ਤੇ ਉਹ ਉਹਨਾਂ ਦੀ ਵੀ ਰੈਮ ਪੀਲੇ ਰੰਗ ਦੇ ਸੀਗੇ, ਤਾਂ ਕਰਕੇ ਆਪਾਂ ਮਗਰ ਉਹ ਪੀਲੇ ਕਰਤੇ ਸੀ। ਚੈੱਕ ਕਰੋ। ਲਓ ਜੀ ਆਪਾਂ ਚੱਲੇ ਹੁਣ ਸਲੈਂਸਰ ਵੈਲਡ ਕਰਾਉਣ ਤੇ ਨਾਲੇ ਆਪਾਂ ਲਾਈਟਾਂ ਲੂਟਾਂ ਜਿਹੀਆਂ ਲਵਾ ਕੇ ਲਿਆਉਣੀਆਂ ਨੇਗੀਆਂ।
ਇੱਕ ਨਾ ਆਵਾਂਗੇ ਟਰੈਕਟਰ ਟਰੂਟਰ ਧੋ ਲਿਆਵਾਂਗੇ।
ਤੇ ਆਪਾਂ ਉੱਥੇ ਚੱਲੇ, ਨਾਲੇ ਆਪਾਂ ਨਹਾ ਆਵਾਂਗੇ, ਕੱਪੜੇ ਜਿਹੜੇ ਚੱਕ ਲਏ ਆਪਾਂ। ਬੰਦਾ ਸਾਡਾ ਬਹਿ ਗਿਆ ਜੀ ਬੰਪਰ ਤੇ, ਕਹਿੰਦੇ ਸਾਈਡਾਂ ਤੇ ਬੈਠਿਆ ਨਹੀਂ ਗਿਆ, ਮੁੰਡਾ ਬੰਪਰ ਤੇ ਹੀ ਬਹਿ ਗਿਆ।
ਲਓ ਜੀ, ਮੁੰਡੇ ਕਹਿੰਦੇ ਐਨਕਾਂ ਊਨਕਾਂ ਲਾ ਕੇ ਫੁੱਲ ਤਿਆਰ ਨੇ। ਕਿਹੜਾ ਕੰਮ ਆ ਜੀ ਪੂਰਾ।
ਕੋਈ ਵੀਹ ਰੁਪਈਏ, ਵੀਹ ਰੁਪਈਏ।
ਲਓ ਜੀ, ਆਪਾਂ ਵੀ ਐਨਕਾਂ ਊਨਕਾਂ ਲਾ ਲਈਆਂ ਤੇ ਆਹ ਬੰਦਾ ਬੈਠਾ ਸਾਡਾ ਮਗਰ ਲਾਇਸੈਂਸਰ ਫੜ ਕੇ ਬੈਠਾ ਜੀ। ਇਹ ਆਪਾਂ ਕਰਦੇ ਹਾਂ, ਲਵਾ ਕੇ ਲਿਆਉਂਦੇ ਹਾਂ ਲਾਇਸੈਂਸਰ। ਚੈੱਕ ਕਰੋ ਜੀ, ਚੈੱਕ ਕਰੋ ਜੀ।
ਆਰੇ ਜਾ ਮਾ ਪਾਉਣਾ।
ਬਹੁਤ ਵਧੀਆ ਵਧੀਆ ਟਰੈਕਟਰ ਲੋਕਾਂ ਨੇ ਤਿਆਰ ਕੀਤੇ ਹੋਏ ਆ। ਤੁਹਾਨੂੰ ਅੱਜ ਸਾਰੇ ਦਿਖਾਉਣੇ ਆ ਆਪਾਂ। ਤੇ ਆਪਾਂ ਹੁਣ ਚੱਲਦੇ ਆ। ਕਹਿੰਦੇ ਕੀ ਹੋ ਗਿਆ, ਜਾਮ 'ਚ ਫਸ ਗਏ। ਜਾਮ ਹੀ ਬਹੁਤ ਲੱਗਿਆ ਪਿਆ ਜੀ, ਦੇਖੋ
ਬਹੁਤ ਲੱਗਿਆ ਬਈ ਤੁਰਥਾਂ ਜਾਮ ਹੀ ਜਾਮ ਆ।
ਜਾਮ ਹੀ ਜਾਮ ਲੱਗਿਆ ਪਿਆ। ਕਹਿੰਦੇ ਬੈਕ ਕਰ ਲਓ, ਵੀ ਅਸੀਂ ਬੈਕ ਕਿੱਥੇ ਕਰ ਲਈਏ। ਖੜਦਾ ਜੀ, ਕਹਿੰਦੇ ਜਾਮ ਹੀ ਨਹੀਂ ਖੁੱਲ ਰਿਹਾ। ਉਹ ਚੈੱਕ ਕਰੋ ਜੀ। ਇਹ ਲੈ ਵੀ ਬਾਜਾਂ ਵਾਲੇ ਦੇ ਬਾਜ ਉੱਠ ਰਹੇ ਆ। ਭਾਈ ਮਿੱਤਰੋ, ਮੇਨ ਰੋਡ ਤੇ ਪਹੁੰਚ ਚੁੱਕੇ ਆ ਜੀ। ਦੇਖੋ ਜੀ, ਕਰੋ ਚੈੱਕ, ਹੋਲੀ ਖੇਡਦੇ, ਹੋਲਾ ਖੇਡਦੇ ਫਿਰਦੇ ਆ ਜੀ।
ਅੱਜ ਦਾ ਹੋਲੀ ਆ, ਹੋਲਾ ਮਹੱਲਾ ਕੱਲ ਨੂੰ ਆ।
ਚਲੋ ਜੀ, ਦੇਖੋ ਜੀ,
ਆਰੇ ਚੌਕੀ ਸਰਦਾਰ ਫਿਰਦਾ।
ਸ਼ੌਂਕੀ ਸਰਦਾਰ ਵੀਰ ਵੀ ਤੁਰਿਆ ਫਿਰਦਾ, ਹੋਲਾ ਖੇਡਦੇ ਫਿਰਦੇ ਆ ਜੀ। ਕਰੋ ਚੈੱਕ,
ਆ ਉੱਤੇ ਰੱਖ ਲੈ ਇਹਨੂੰ, ਇੱਕ ਇੱਥੇ ਪੈਰ ਰੱਖ। ਹਾਂ,
ਜਾਮ ਹੀ ਬਹੁਤ ਲੱਗਿਆ ਪਿਆ ਕਹਿੰਦੇ ਮੇਰੇ ਵੀਰਿਓ। ਲਓ ਜੀ, ਹੋਲਾ ਖੇਡਦੇ ਨੇ ਕਹਿੰਦੇ ਮੇਰੇ ਵੀਰਿਓ। ਕਰੋ ਚੈੱਕ।
ਤੇਲ ਤੇਲ ਵਧਾ ਕੇ ਲਈ ਜਾਂਦਾ ਉਹ।
ਆਪਾਂ ਤਾਂ ਹਲੇ ਜੀ ਸਾਫ ਸੁਥਰੇ ਹੀ ਆ ਸਾਰੇ, ਕਿਸੇ ਦੇ ਉਹ ਨਹੀਂ ਹੋਇਆ।
ਕੱਲ ਨੂੰ ਖੇਡਾਂਗੇ ਜੀ, ਕੱਲ ਨੂੰ ਆ।
ਆਪਾਂ ਕੱਲ੍ਹ ਨੂੰ ਖੇਡਾਂਗੇ ਜੀ, ਆਪਾਂ ਤਾਂ ਸਾਰੇ ਸਾਫ ਹੀ ਆ ਹਲੇ। ਲਓ ਜੀ, ਲਓ ਜੀ, ਹੌਲੀ ਚੱਲ, ਹੌਲੀ ਚੱਲ।
ਨਾ ਸਾਲਿਆ ਲੱਤ ਆ ਗਈ ਸਾਲੇ ਦੀ, ਪਿੱਛੇ ਹੋ ਗਿਆ ਇੱਕਦਮ ਭੈਣ ਦਾ ਲੌੜਾ।
ਸੰਗਤ ਬਹੁਤ ਆਈ ਹੋਈ ਹੈ ਜੀ।
ਆਲਾ ਕੱਲ ਨੂੰ।
ਸੰਗਤ ਦੇਖੋ ਹੋਲਾ ਖੇਡਦੀ ਫਿਰਦੀ ਆ। ਆਪਾਂ ਪਰ ਕੱਲ੍ਹ ਨੂੰ ਖੇਡਾਂਗੇ, ਇਹ ਅੱਜ ਹੀ ਖੇਡੀ ਜਾਂਦੇ ਆ।
ਲਓ
ਕੱਲ ਨੂੰ ਲਵਾਂਗੇ, ਕੱਲ ਨੂੰ, ਅੱਜ ਨਹੀਂ ਹੈਗਾ।
ਆਲੂ ਲਵਾਂਗੇ ਬਾਈ।
ਕੱਲ ਨੂੰ ਹੋਲਾ ਮਹੱਲਾ ਖੇਡਾਂਗੇ।
ਲਓ ਜੀ, ਐਨੇ ਮੁੰਡੇ ਪੂਰੇ ਲਿਬੜੇ ਫਿਰਦੇ ਨੇ, ਹੋਲਾ ਖੇਡਦੇ ਫਿਰਦੇ ਆ ਕਹਿੰਦੇ।
ਬੜਾ ਹੋ ਗਈ ਕਹਾਣੀ ਭਰਾ।
ਬਹੁਤ ਸੰਗਤ ਪਹੁੰਚੀ ਹੋਈ ਆ ਕਹਿੰਦੇ, ਜਾਮ ਹੀ ਬਹੁਤ ਤਕੜਾ ਲੱਗਿਆ ਪਿਆ ਆ। ਤਾਂ ਆਪਾਂ ਗਏ, ਹੁਣ ਮੁੜਾਂਗੇ ਕਿਵੇਂ? ਹਾਂਜੀ ਬਾਈ, ਆ ਤਾਂ ਆਪਾਂ ਗਏ, ਮੁੜਾਂਗੇ ਕਿਵੇਂ ਜੀ?
ਆਈ ਮੁੜਾਂਗੇ ਜੀ ਆਈ।
ਆ ਬੰਦੇ ਚੁੱਪ ਹੋਏ ਬੈਠੇ ਆ ਕਹਿੰਦੇ, ਇਹ ਚੁੱਪ ਹੋਏ ਬੈਠਾ।
ਕੱਢ ਲਾਂਗੇ ਫਿਰ।
ਗੋਰਾ ਤਾਂ ਕਹਿੰਦੇ ਬਾਹਲਾ ਹੀ ਚੁੱਪ ਹੋਇਆ ਬੈਠਾ, ਲੈ ਹੱਸ ਪਿਆ ਮੁੰਡਾ। ਆ ਬੰਦਾ ਵੀ ਬੈਠਾ ਜੀ ਸਾਡਾ, ਚੈੱਕ ਕਰੋ ਜੀ ਇਹਨੂੰ,
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆਪਣਾ ਬੰਦਾ ਜੀ ਇਹ।
ਭੀੜ ਬਹੁਤ ਲੱਗੀ ਪਈ ਹੈ, ਜਾਮ ਬਹੁਤ।
ਜਾਮ ਵੀ ਬਹੁਤ ਲੱਗਿਆ ਪਿਆ ਜੀ।
ਇੱਕ ਧੁੱਪ ਵਾਲੀ ਹੈ, ਇੱਕ ਗਰਮੀ ਬਹੁਤ ਆਈ ਜਾਂਦੀ ਆ, ਹਾਲ ਖਰਾਬ ਹੋਏ ਪਏ ਆ। ਬਣਾ ਲਾ ਵੀਡੀਓ ਯਾਰ। ਹੋਰ ਲਾ ਕਰਨਾ
ਚਲੋ ਚਲੋ ਚਲੋ, ਓਕੇ ਆ ਕੰਮ ਜਮਾ। ਚਲੋ ਚਲੋ, ਐ ਚੈੱਕ ਕਰੋ ਜੀ ਟਰੈਕਟਰ।
ਸਾਰੇ ਗਾਣਾ ਬਾ ਬੰਦ ਕਰਦੇ ਬਲੌਗ।
ਲਓ ਜੀ, ਲੱਗ ਗਏ ਸਲਾਂਸਰ ਜੋੜਨਾ। ਹੁਣ ਕਰਦੇ ਆ ਕੰਮ ਕਿਹੜਾ, ਲਾ ਦਈਏ ਨਾਟ ਨੂਟ। ਲਓ ਜੀ, ਨਵਾਂ ਹੀ ਕੰਮ ਫੇਰ ਹੋ ਗਿਆ, ਕਹਿੰਦੇ ਫੇਰ ਟੁੱਟ ਗਿਆ। ਇਹ ਤਾਂ ਨਜ਼ਰ ਹੀ ਲੱਗੀ ਹੋਈ ਆ ਕਿਸੇ ਦੀ, ਇਹ ਨਜ਼ਰ ਹੀ ਲੱਗੀ ਹੋਈ ਆ। ਸਾਲਾ ਹੁਣ ਜੋੜਿਆ ਸੀ, ਫੇਰ ਟੁੱਟ ਗਿਆ। ਹਾਂਜੀ ਬਾਈ, ਇਹ ਫੇਰ ਟੁੱਟ ਗਿਆ ਜੀ, ਕੀ ਹੋ ਗਿਆ? ਚੱਕੋ ਜੀ, ਹੁਣ ਫੇਰ ਲੈ ਕੇ ਜਾਣਾ ਪੈਣਾ।
ਲਓ ਜੀ ਵੀਰੇ, ਉਹ ਆਖਰ ਪਹੁੰਚ ਚੁੱਕੇ ਆ ਆਪਾਂ ਆਪਣੀ ਟਰਾਲੀ ਕੋਲ। ਆ ਚੱਲਿਆ ਮੇਰੇ ਵੀਰੇ, ਆ ਲੱਭ ਕੇ ਮਸਾਂ ਲੱਭਿਆ।
ਬਹੁਤ ਔਖੇ ਆਏ ਆ ਜੀ
ਇਹ ਆ ਭਾਈ ਨੰਦ ਲਾਲ ਪਬਲਿਕ ਸਕੂਲ। ਇਹ ਸਕੂਲ ਦੇ ਅੰਦਰ ਸਾਡੀ ਟਰਾਲੀ ਲੱਗੀ ਹੋਈ ਆ।
ਅਸੀਂ ਜੀ, ਸਵੇਰ ਦੇ ਲੱਭਦੇ ਲੱਭਦੇ ਪੰਜ ਵੱਜ ਗਏ ਜੀ, ਪੰਜ ਵੱਜ ਗਏ।
ਅਸੀਂ ਸਵੇਰ ਦੇ ਨਿਕਲੇ ਹੋਏ ਲਾਇਸੈਂਸ ਲਵਾਉਂਦੇ ਲਵਾਉਂਦੇ ਸਾਨੂੰ ਆਹ ਟਾਈਮ ਹੋ ਗਿਆ।
ਲਓ ਜੀ, ਮੌਸਮ ਹੋ ਗਿਆ ਖਰਾਬ। ਟਰੈਕਟਰ ਤਾਂ ਆਪਾਂ ਆਪਣੀ ਟਰਾਲੀ ਕੋਲੇ ਲੈ ਆਂਦਾ ਸੀ, ਟਰਾਲੀ ਦਿੱਤੀ ਆਪਾਂ ਢੱਕ ਸਮਾਰ ਕੇ, ਤੇ ਹੁਣ ਆਪਾਂ ਟਰੈਕਟਰ ਢੱਕਦੇ ਆ। ਰਾਤ ਨੂੰ ਮੀਂਹ ਆ ਸਕਦਾ ਜਿਹੜੇ ਮੌਸਮ ਦੇ ਹਾਲਾਤ ਨੇ।
ਝੰਡਾ ਲਾਤਾ,
ਝੰਡਾ ਵੀ ਆਪਾਂ ਲਾਤਾ, ਬੰਪਰ ਤੇ ਹਾਰਨ ਢਕੇ ਜਾਣਗੇ ਤਾਂ ਕਰਕੇ ਡਰਾਈਵਰ ਵੀ ਲਾਤੀ, ਜਿੰਦੇ ਵੀ ਲਾਤੇ ਆਪਾਂ, ਬੈਟਰੀ ਨੂੰ ਵੀ ਜਿੰਦਾ ਲਾਤਾ, ਇਹਨੂੰ ਵੀ ਲਾਤਾ।
ਡਰਾਈਵਰ ਵੀ ਲਾਤੀ, ਡਰਾਈਵਰ ਵੀ ਲਾਤੀ।
ਐਂਪਲੀਫਾਇਰ ਤੇ।
ਲੈ ਵੀ ਆ ਜਾ
ਲਓ, ਹੁਣ ਆਪਾਂ ਪਾਉਨੇ ਆ ਇਹਦੇ ਤੇ ਤਰਪਾਲ, ਦੇਖਿਓ।
ਲੋ ਵੀ ਮਿੱਤਰੋ, ਹੁਣ ਤਰਪਾਲ ਪਾਉਣ ਲੱਗੇ ਟਰੈਕਟਰ ਤੇ।
ਚਾਰ ਇੱਧਰ
ਮੁੰਡੇ ਲੱਗੇ ਹੋਏ ਨੇ ਤਰਪਾਲ ਪਾਉਣ।
ਟਰਾਲੀ ਤੇ ਚੜ ਜਾ, ਟਰਾਲੀ ਤੇ ਚੜ ਜਾ।
ਲਓ ਜੀ ਵੀਰਿਓ, ਤੇ ਤਰਪਾਲ ਪਾ ਚੁੱਕੀ ਹੈ ਤੇ ਅਸੀਂ ਟਰੈਕਟਰ ਲਾ ਦਿੱਤਾ ਹੈ ਔਰ ਟਰੈਕਟਰ ਨੂੰ ਢੱਕ ਦੇਵਾਂਗੇ। ਮੀਂਹ ਦੇ ਬਹੁਤ ਚਾਂਸ ਨੇ ਤੇ ਇਸ ਕਰਕੇ ਹੁਣ ਬੱਦਲ ਉੱਤੇ ਉੱਤੇ ਬੱਦਲ ਦਿਖਾ, ਬੱਦਲ ਬੱਦਲਬਾਜੀ ਹੋ ਚੁੱਕੀ ਹੈ ਤੇ ਅਸੀਂ ਇਸੇ ਕਰਕੇ ਪੱਲੜ ਕਰਕੇ ਆਪਣਾ ਕਵਰ ਪੂਰਾ ਕਰ ਦੇਣਾ ਵਾ ਟਰੈਕਟਰ ਨੂੰ ਤੇ ਤੜਕੇ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਹਾਂਜੀ, ਕਿਉਂਕਿ ਮੌਸਮ ਖਰਾਬ ਹੋ ਗਿਆ ਸੀਗਾ ਜੀ, ਬੱਦਲਬਾਜ਼ੀ ਹੋ ਚੁੱਕੀ ਹੈ ਜੀ, ਇਸੇ ਕਰਕੇ ਅਸੀਂ ਪੱਲੜ ਪਾਉਣ ਲੱਗ ਗਏ।
ਆ ਸਾਡਾ ਯਾਰ ਅਰਮਾਨ ਤੇ ਪਰਲੇ ਪਾਸੇ ਆਪਣਾ ਵੱਡਾ ਭਰਾ ਟਾਈਗਰ ਬਾਈ ਖੜਾ ਵਾ ਤੇ ਆ ਜਿੰਨਾ ਨਾਲੇ ਟਾਇਰ ਵੀ ਆਪਾਂ ਵਧੀਆ ਪਵਾਏ ਸੀਗੇ। ਤੇ ਆਹ ਦੇਖੋ, ਬਾਕੀ ਆਪਣੀ ਯਾਤਰਾ ਅੱਜ ਕੱਲ੍ਹ ਨੂੰ ਸਫਲ ਹੋ ਜਾਣੀ ਬਸ ਦੁਬਾਰਾ। ਲਓ ਜੀ ਵੀਰੇ, ਉਧਰ ਦਿਖਾ ਰਹੇ ਟਰੈਕਟਰ ਹੋ ਗਿਆ ਕਵਰ, ਸੰਗਤਾਂ ਆਪਣੀਆਂ ਵਾਪਸ ਆ ਰਹੀਆਂ ਨੇ ਟਰਾਲੀ ਦੇ ਉੱਪਰ ਚੜ੍ਹ ਕੇ।
ਕਰਾ ਲਾ।
ਤੇ ਬਾਕੀ ਤੁਹਾਨੂੰ ਤੜਕੇ ਗੱਲਬਾਤ ਦੱਸਦੇ ਆ ਵੀ ਕੀ ਕਹਿੰਦਾ ਵਾ ਮਾਹੌਲ। ਅਸੀਂ ਰਾਤ ਨੂੰ ਮੀਂਹ ਪਏਗਾ ਤਾਂ ਦੱਸਾਂਗੇ ਤੁਹਾਨੂੰ ਵੀ। ਉਹ ਚੱਕੋ ਇੱਕ ਪੱਲੜ ਹੋਰ ਲਿਆਂਦਾ ਮੁੰਡਿਆਂ ਨੇ, ਇੱਕ ਹੋਰ ਪਾਉਣਗੇ ਕਵਰ, ਕਵਰ ਆਪ ਪੂਰਾ ਕਰਨਗੇ।
ਟਰਾਲੀ ਤੇ ਪਾਉਣਾ ਵਾ।
ਟਰਾਲੀ ਤੇ ਪਾਉਣਾ ਬੱਬੇ, ਟਰਾਲੀ ਤੇ ਪਾਉਣਗੇ ਅਰਮਾਨ ਹੁਣੀ ਟਰਾਲੀ ਤੇ।
ਟਰਾਲੀ ਤੇ ਪਾਉਣਾ,
ਇਹ ਪੂਰਾ ਕਵਰ ਅਪ ਕਰਕੇ ਰੱਖਾਂਗੇ ਅਸੀਂ, ਫੁੱਲ ਤਿਆਰੀ ਨਾਲ ਰਵਾਂਗੇ ਵੀ ਤੜਕੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਤਾਂ ਟਰਾਲੀ ਦੇ ਤੇ ਟਰੈਕਟਰ ਤੇ
ਟਰਾਲੀ ਦੇ ਉੱਤੇ, ਅੱਧਾ ਟਰੈਕਟਰ ਦੇ ਉੱਤੇ।
ਅੱਧਾ ਟਰੈਕਟਰ ਤੇ ਢਕਾਂਗੇ ਜੀ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਆ ਫੜਿਓ ਜੀ, ਫੜਿਓ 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 ਜੀ। ਆ ਗਿਆ ਮੈਂ ਉੱਤੇ ਜੀ।
ਸੰਗਤਾਂ ਸੌ ਚੁੱਕੀਆਂ ਨੇ ਅੱਧੀਆਂ, ਆਹ ਦੇਖ ਲਓ ਇਹਨਾਂ ਦੇ ਦੇਖੋ ਮੂੰਹ ਆਹ।
ਆਹ ਦੇਖੋ ਜੀ, ਸਾਡਾ ਦੇਸੀ ਜੁਗਾੜ ਸੀ, ਚੇਪੀਆਂ ਨਾਲ ਚਾਰਜਰ ਲਾਤੇ ਸੀ
ਦੇਖੋ,
ਹਾਂ।
ਤੇ ਮੇਰਾ ਫੋਨ ਲੱਗਿਆ ਹੋਇਆ ਚਾਰਜਰ। ਲਓ ਜੀ, ਟਰਾਲੀ ਤੇ ਪੈ ਗਿਆ, ਟਰਾਲੀ ਤੇ ਪੈ ਗਿਆ ਜੀ।
ਆ ਖਿੱਚ ਲਾ। ਟਰਾਲੀ ਨਹੀਂ ਬਣੂ ਇਹਨਾਂ ਟਰੈਕਟਰ ਲਈ।
ਟਰੈਕਟਰ ਤੇ ਜੀ ਪੈਣਾ ਨਹੀਂ, ਇਹ ਤਾਂ ਘੱਟ ਚੱਕਿਆ
ਫੜ ਜਾ ਇੱਕ ਮਿੰਟ ਰੱਖੀ
ਆ। ਬੰਦੇ ਸਾਡੇ ਪਏ ਆ, ਇਹ ਹੈ ਟਾਈਮ ਨਾਲ ਹੀ ਪੈ ਗਏ ਅੱਜ।
ਇੱਧਰ ਆ ਹੋਰ ਟਰੈਕਟਰ ਟਰਾਲੀ ਦੇ ਅੱਧੀ ਜੇ ਪਰਲੀ ਸਾਈਡ ਖਿੱਚ, ਡਿੱਗ ਪੈਣਾ ਇਹਨੇ।
ਹੋਰ ਖਿੱਚ ਲਈਏ ਬਾਈ। ਲਓ ਜੀ ਪੱਲਰ।
ਲੈ।